ਇਕ ਤਾਕਤ ਹੈ ਇਸ ਵਾਸਤੇ ਉਸ ਦਾ ਉਪਾਸ਼ਕ ਵੀ ਨਿਤਾਣਾ ਹੋ ਕੇ ਨਹੀਂ ਰਹਿਣਾ ਚਾਹੁੰਦਾ ਪ੍ਰਮਾਤਮਾ ਦੀ ਇੱਛਾ ਤਾਣ ਦੀ ਇੱਛਾ ਹੈ ਪ੍ਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਜਿੱਥੇ ਤਾਣ ਹੋਵੇ ਮਾਣ ਵੀ ਉੱਥੇ ਹੀ ਹੁੰਦਾ ਹੈ ਮਾਣ ਤਾਣ ਦੇ ਹੀ ਪ੍ਰਕਰਮਾ ਕਰਦਾ ਹੈ ਜਿੱਥੇ ਤਾਣ ਹੋਵੇਗਾ ਮਾਂ ਉੱਥੇ ਇਸ ਤਰ੍ਹਾਂ ਕਦਮਾਂ ਦੇ ਵਿੱਚ ਝੁਕਦਾ ਹੈ ਜਿਸ ਤਰ੍ਹਾਂ ਝਰਨਿਆਂ ਤੋਂ ਨਿਕਲਿਆ ਹੋਇਆ ਜਲ ਸਾਗਰ ਦੀ ਤਰਫ ਦੌੜਦਾ ਹੈ ਅਨੰਤ ਕਾਲ ਤੋਂ ਮਨੁੱਖ ਦੇ ਅੰਦਰ ਇਹ ਭੁੱਖ ਬੜੇ ਪਰਬਲ ਰੂਪ ਦੇ ਵਿੱਚ ਰਹੀ ਹੈ ਕਿ ਤਾਣ ਮਿਲੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵੀ ਇੱਕ ਅਗੰਮੀ ਪੰਕਤੀ ਹੈ ਔਰ ਆਪ ਉਸ ਦੇ ਤਾਣ ਤੇ ਮਾਣ ਨੂੰ ਮੰਗਦੇ ਰਹੇ ਮਾਣ ਮੰਗੋ ਤਾਣ ਮੰਗੋ ਧਨ ਲక్ష్ਮੀ ਸੁਤ ਦੇ ਹੈ ਪ੍ਰਭੂ ਤੋ ਤਾਣ ਵੀ ਦੇ ਤੋ ਮਾਣ ਵੀ ਦੇ ਨਿਤਾਣਾ ਮਨੁਖ ਨਿਮਾਣਾ ਹੁੰਦਾ ਹੈ ਨਿਤਾਣੀ ਕੌਮ ਨਿਮਾਣੀ ਹੁੰਦੀ ਏ ਨਿਤਾਣਾ ਦੇਸ਼ ਨਿਮਾਣਾ ਹੁੰਦਾ ਏ ਔਰ ਆਮ ਕਹਾਵਤ ਹੈ ਕਮਜ਼ੋਰ ਮਨੁੱਖ ਮਰਨ ਤੋਂ ਪਹਿਲੇ ਹੀ ਮਰ ਜਾਂਦਾ ਹੈ ਕਮਜ਼ੋਰ ਦੇਸ਼ ਮੁਰਦਾ ਹੁੰਦਾ ਹੈ ਕਮਜ਼ੋਰ ਕੌਮਾਂ ਵਕਤ ਤੋਂ ਪਹਿਲੇ ਮਿਟ ਜਾਂਦੀਆਂ ਔਰ ਉਹਨਾਂ ਨੂੰ ਮਿਟਾਣ ਲੱਗਿਆਂ ਸ਼ਤਰੂ ਨੂੰ ਰੰਚਕ ਮਾਤਰ ਵੀ ਕੋਈ ਕਠਿਨਾਈ ਉਠਾਣੀ ਨਹੀਂ ਪੈਂਦੀ ਇਸ ਵਾਸਤੇ ਅਚੇਤਨ ਮਨ ਦੇ ਵਿੱਚ ਇਹ ਭਾਵਨਾ ਮਨੁੱਖ ਦੇ ਬਣੀ ਰਹਿੰਦੀ ਹੈ ਕਿ ਤਾਕਤ ਮਿਲੇ ਸ਼ਕਤੀ ਮਿਲੇ ਜਦ ਬ੍ਰਹਮ ਗੈਣੀਆਂ ਨੇ ਕਹਿ ਦਿੱਤਾ ਪ੍ਰਮਾਤਮਾ ਹੀ ਸ਼ਕਤੀ ਹੈ ਹੋਰ ਕੋਈ ਸ਼ਕਤੀ ਹੀ ਨਹੀਂ ਉਹ ਇੱਕ ਤਾਕਤ ਹੈ ਉਹ ਇੱਕ ਤਾਣ ਹੈ ਤਾਂ ਸਿਆਣੇ ਮਨੁੱਖ ਪ੍ਰਮਾਤਮਾ ਦੀ ਤਰਫ راغب ਹੋਏ ਕਿੰਨੀ ਕਿ ਸ਼ਕਤੀ ਹੈ ਉਹ ਨਾਪ ਤੋਲ ਤੋਂ ਪਰੇ ਦੀ ਗੱਲ ਹੈ ਕਿਤਾ ਤਾਣ ਸਵਾਲੇ ਰੂਪ ਕਿਤਨਾ ਉਸ ਦਾ ਤਾਣ ਹੈ ਕਿਤਨੀ ਉਸ ਦੀ ਸੁਮਰਤਾ ਹੈ ਸਹਿ ਫਰਮਾਨ ਕਰਦਨ ਇਹ ਕੂਵਤ ਕਿਸ ਦੇਚ ਹੈ ਇਹ ਅੰਦਾਜ਼ਾ ਕੌਣ ਲਾ ਸਕਦਾ ਹੈ ਕਿਉਂਕਿ ਅੰਦਾਜ਼ੇ ਲਾਉਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ ਗਿਣ ਲੈਣਾ ਤੋਲ ਲੈਣਾ ਔਰ ਨਾਪ ਲੈਣਾ ਉਹ ਨਾਪ ਦੇਚ ਨਹੀਂ ਆਉਂਦਾ ਕੋਈ ਨਾ ਜਾਣੇ ਤੇਰਾ ਕਹਿਤਾ ਕੇਵਲ ਚੀਰਾ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ ਨਾਪ ਦੇਚ ਨਹੀਂ ਆਉਂਦਾ ਅਤੁਲ ਕਿਉਂ ਤੋਲਿਆ ਜਾਏ ਉਹ ਤੋਲ ਦੇਚ ਵੀ ਨਹੀਂ ਆਉਂਦਾ ਉਹਦੀਆਂ ਸਿਫਤਾਂ ਗਿਣਤੀ ਦੇਚ ਵੀ ਨਹੀਂ ਆਉਂਦੀਆਂ ਅੰਤ ਨਾ ਸਿਫਤੀ ਕਹਿਣ ਨਾ ਜੋ ਤੋਲ ਦੇਚ ਆ ਜਾਏ ਜੋ ਗਿਣਤੀ ਦੇਚ ਆ ਜਾਏ ਔਰ ਜੋ ਨਾਪ ਦੇਚ ਆ ਜਾਏ ਉਹਦੀ ਸੀਮਾ ਬਣ ਜਾਂਦੀ ਹੈ ਉਹ ਅਨੰਤ ਨਹੀਂ ਹੈ ਉਹਦੀ ਸੀਮਾ ਬਣ ਗਈ ਪਰਮਾਤਮਾ ਅਸੀਮ ਹੈ ਪਕੜ ਤੋਂ ਪਰੇ ਹੈ ਕਿਉਂਕਿ ਨਾਪ ਤੋਲ ਤੇ ਗਿਣਤੀ ਤੋਂ ਪਰੇ ਪਰਮ ਸ਼ਕਤੀ ਹੈ ਮਹਾਨ ਸ਼ਕਤੀ ਹੈ ਜਿਵੇਂ ਕਿਸੇ ਮਸ਼ੀਨ ਦੀ ਤਾਕਤ ਅਸੀਂ ਨਾਪਣੀ ਹੋਵੇ ਉਹਦੇ ਉੱਪਰ ਲਿਖਿਆ ਹੁੰਦਾ ਹੈ ਬਈ ਇੰਨੇ ਹੌਸ ਪਾਵਰ ਦੀ ਹੈ ਬ੍ਰਹਮਾਤਮਾ ਦੇ ਵਿੱਚ ਕਿੰਨੀ ਕਿ ਸ਼ਕਤੀ ਹੈ ਪਰਮਾਤਮਾ ਦੇ ਵਿੱਚ ਕਿੰਨੀ ਕਿ ਸ਼ਕਤੀ ਹੈ ਅਸੀਂ ਨਹੀਂ ਨਾਪ ਸਕਦੇ ਨਹੀਂ ਤੋਲ ਸਕਦੇ ਗਿਣਤੀ ਮਿੰਤੀ ਦਾ ਉੱਥੇ ਕੋਈ ਅੰਦਾਜ਼ਾ ਨਹੀਂ ਪਰਮਾਤਮਾ ਦੀ ਪ੍ਰਾਪਤੀ ਤਾਣ ਦੀ ਪ੍ਰਾਪਤੀ ਹੈ ਸ਼ਕਤੀ ਦੀ ਪ੍ਰਾਪਤੀ ਹੈ ਤਾਕਤ ਦੀ ਪ੍ਰਾਪਤੀ ਹੈ ਤੇ ਜਦ ਤਾਣ ਮਿਲਦਾ ਹੈ ਤਾਂ ਮਾਣ ਦਾ ਮਿਲਣਾ ਸੁਭਾਵਿਕ ਹੋ ਜਾਂਦਾ ਹੈ ਕੁਦਰਤੀ ਹੋ ਜਾਂਦਾ ਹੈ ਤਾਣ ਸਤਿਪੁਰਸ਼ਾਂ ਨੇ ਆਲੰਗ ਪੁਰਸ਼ਾਂ ਨੇ ਕਈ ਤਰ੍ਹਾਂ ਦੇ ਮੰਨੇ ਨੇ ਤਨ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਫਿਰ ਮਾਨਸਿਕ ਤਾਣ ਔਰ ਅੰਤ ਦੇਚ ਮਨਿਆ ਹੈ ਅਧਿਆਤਮਕਤਾ ਅਧਿਆਤਮਕ ਸ਼ਕਤੀ ਤਨ ਦਾ ਤਾਣ ਇਹ ਵੀ ਆਪਣੀ ਥਾਂ ਤੇ ਖਾਸ ਦਰਜਾ ਰੱਖਦਾ ਹੈ ਪਹਿਲਵਾਨ ਦਾ ਰਿਸ਼ਟ ਪੁਸ਼ਟ ਸਰੀਰ ਤਾਕਤ ਦੀ ਬਕਾਇਦਾ ਇੱਕ ਨਮਾਇਸ਼ ਹੈ ਔਰ ਉਸ ਦਾ ਸਰੀਰ ਕਈਆਂ ਨੂੰ ਪ੍ਰਭਾਵਿਤ ਕਰਦਾ ਹੈ ਕونکہ ਪਹਿਲਵਾਨ ਦੇ ਸਰੀਰ ਵਿੱਚ ਆਮ ਸਰੀਰਾਂ ਦੇ ਨਾਲੋਂ ਜ਼ਿਆਦਾ ਤਾਕਤ ਹੈ ਇਸ ਵਾਸਤੇ ਸੰਸਾਰ ਦੇ ਵਿੱਚ ਉੱਚ ਪੱਧਰ ਦੇ ਪਹਿਲਵਾਨਾਂ ਦਾ ਵੀ ਮਾਣ ਹੈ ਸੜੇ ਦੇਸ਼ ਦੇ ਵਿੱਚ ਸਭ ਤੋਂ ਉੱਚੇ ਵੱਡੇ ਪਹਿਲਵਾਨ ਨੂੰ ਭਾਰਤ ਕੇਸ਼ਰੀ ਦਾ ਲਕਬ ਦਿੱਤਾ ਜਾਂਦਾ ਹੈ ਸਮੁੱਚੀ ਦੁਨੀਆ ਦੇ ਵਿੱਚ ਪਹਿਲਵਾਨ ਸਨਮਾਨ ਦੀ ਦ੍ਰਿਸ਼ਟੀ ਨਾਲ ਵੇਖੇ ਜਾਂਦੇ ਨੇ ਉਹਨਾਂ ਦੇ ਵੀ ਚੇਲੇ ਹੁੰਦੇ ਨੇ ਉਹਨਾਂ ਦੇ ਵੀ ਜਲੂਸ ਨਿਕਲਦੇ ਨੇ ਔਰ ਉਹਨਾਂ ਨੂੰ ਵੀ ਬੜੀ ਹਸਰਤ ਭਰੀ ਨਿਗਾਹ ਨਾਲ ਵੇਖਿਆ ਜਾਂਦਾ ਹੈ ਹੈ ਕਿ ਤਾਣ ਹੈ ਇਹ ਗਲ ਵਖਰੀ ਹੈ ਕਿ ਉਹ ਤਾਣ ਸਰੀਰਕ ਤਾਣ ਹੈ ਤਨ ਦਾ ਤਾਣ ਹੈ ਇਸ ਵਾਸਤੇ ਆਲੇ ਦੁਆਲੇ ਮਾਣ ਪ੍ਰਕਰਮਾ ਕਰਦਾ ਹੈ ਮਾਣ ਤੋਂ ਮੁਰਾਦ ਅਹੰਗ ਭਾਵ ਨਹੀਂ ਹੰਕਾਰ ਨਹੀਂ ਪ੍ਰਤੀਸ਼ਟਾ ਪਰ ਪ੍ਰਤੀਸ਼ਟਾ ਉੱਥੇ ਹੀ ਹੈ ਜਿੱਥੇ ਕੋਈ ਸ਼ਕਤੀ ਹੈ ਜਿੱਥੇ ਕੋਈ ਤਾਣ ਹੈ ਤੋਂ ਤੰਨ ਦਾ ਤਾਣ ਵੀ ਆਪਣੀ ਦੁਨੀਆ ਦੇ ਵਿੱਚ ਇੱਕ ਖਾਸ ਦਰਜਾ ਰੱਖਦਾ ਹੈ ਲੇਕਿਨ ਇਹ ਸਭ ਤੋਂ ਨਿਚਲੇ ਦਰਜੇ ਦਾ ਤਾਣ ਹੈ ਕਿਉਂਕਿ ਇਸ ਤਰ੍ਹਾਂ ਦਾ ਤਾਣ ਕੁਦਰਤ ਨੇ ਬਹੁਤ ਸਾਰੇ ਪਸ਼ੂਆਂ ਨੂੰ ਵੀ ਬਖਸ਼ਿਸ਼ ਕਰ ਰੱਖਿਆ ਹੈ ਮਨੁੱਖ ਦੇ ਸਰੀਰ ਨਾਲੋਂ ਤਾਕਤ ਕਈ ਗੁਣਾ ਜ਼ਿਆਦਾ ਪਸ਼ੂਆਂ ਦੇ ਵਿੱਚ ਹੈ ਅਗਰ ਮਨੁੱਖ ਦੇ ਤਨ ਵਿੱਚ ਵੀ ਬਹੁਤ ਵੱਡਾ ਤਾਣ ਪੈਦਾ ਹੋ ਜਾਏ ਬੜੀ ਸ਼ਕਤੀ ਪੈਦਾ ਹੋ ਜਾਏ ਉਹ ਪੰਜ ਸੱਤ ਮਣ ਦਾ ਪੱਥਰ ਚੁੱਕ ਸਕੇ ਔਰ ਉਹ ਕੁਸ਼ਤੀ ਵਿੱਚ ਭਾਰੀ ਪਰਖਮ ਮਨੁੱਖ ਨੂੰ ਵੀ ਹਰਾ ਸਕੇ ਗਿਰਾ ਸਕੇ ਤੋਂ ਇਸ ਦਾ ਪ੍ਰਭਾਵ ਸਮੁੱਚੇ ਜਗਤ ਤੇ ਪੈਂਦਾ ਹੈ ਔਰ ਐਸੇ ਪੁਰਸ਼ ਦਾ ਸਨਮਾਨ ਵੱਧ ਜਾਂਦਾ ਹੈ ਤਨ ਦੇ ਤਾਣ ਤੋਂ ਬਾਅਦ ਜੋ ਤਾਣ ਅਹਮ ਹੈ ਮਨੁੱਖੀ ਜਗਤ ਦੇ ਵਿੱਚ ਉਹ ਹੈ ਧਨ ਦਾ ਤਾਣ ਇੱਕ ਮੂਰਖ ਜਿਹਾ ਮਨੁੱਖ ਹੋਵੇ ਲਾਗਰ ਤੇ ਬਿਮਾਰ ਹੋਵੇ ਪਰ ਉਸ ਕੋਲ ਧਨ ਹੈ ਤਾਂ ਚੁونکہ ਧਨ ਇੱਕ ਤਾਣ ਹੈ ਉਸ ਦਾ ਮਾਣ ਹੋਵੇਗਾ ਉਸ ਦੀ ਪ੍ਰਤਿਸ਼ਟਾ ਹੋਵੇਗੀ ਮਾਣ ਉਸ ਦੇ ਆਲੇ ਦੁਆਲੇ ਪ੍ਰਕਰਮਾ ਕਰੇਗਾ ਤਾਂ ਧਨ ਵੀ ਇੱਕ ਸ਼ਕਤੀ ਹੈ ਧਨ ਵੀ ਇੱਕ ਤਾਣ ਹੈ ਪਹਿਲਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਧਨਵਾਨ ਦੀ ਪੂਜਾ ਸ਼ਕਤੀ ਦੀ ਪੂਜਾ ਹੈ ਫਰਕ ਸਿਰਫ ਇਤਨਾ ਹੈ ਉਹ ਤਨ ਦੀ ਸ਼ਕਤੀ ਹੈ ਇਹ ਧਨ ਦੀ ਸ਼ਕਤੀ ਹੈ ਇੱਕ ਗਾਥਾ ਹੈ ਬੜੀ ਸੁੰਦਰ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ ਬਹਾਦਰ ਸ਼ਾ ਮੁਗਲ ਸਮਰਾਟ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਨ ਤੇ ਬਿਠਾਇਆ ਕਦਮਾਂ ਦੇਚ ਉਹ ਆਪ ਬੈਠਾ ਇਸ ਭਰੀ ਹੋਈ ਮਹਿਫਿਲ ਦੇ ਵਿੱਚ ਇੱਕ ਸੈਦ ਵੀ ਬੈਠਾ ਸੀ ਜੋ ਬਹਾਦਰ ਸ਼ਾਹ ਦਾ ਇੱਕ ਤਰੀਕੇ ਦਾ ਰਾਜਗੁਰੂ ਸੀ ਭਾਉ ਦੇਣੀ ਤਾਲੀਮ ਦੇਣ ਵਾਲਾ ਸੀ ਸੈਦ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਸਨ ਤੇ ਬੈਠਿਆ ਹੋਇਆ ਵੇਖ ਕੇ ਅਗ ਬਗੋਲਾ ਹੋ ਗਿਆ ਆਪੇ ਤਬਾਰ ਹੋ ਗਿਆ ਕਿਉਂਕਿ ਬਹਾਦਰ ਸ਼ਾਹ ਨੇ ਕਦੀ ਵੀ ਇਸ ਸੈਦ ਨੂੰ ਆਪਣੇ ਸਿੰਘਾਸਣ ਤੇ ਨਹੀਂ ਬਿਠਾਇਆ ਸੀ ਸੈਦ ਖੁਦ ਹੈਰਾਨ ਇੱਕ ਅਨਮਤ ਦੇ ਗੁਰੂ ਇੱਕ ਅਨਮਤ ਦਾ ਰਹਿਬਰ ਉਹ ਸਿੰਘਾਸਣ ਤੇ ਬੈਠੇ ਔਰ ਵਕਤ ਦਾ ਬਾਦਸ਼ਾ ਉਸਦੇ ਕਦਮਾਂ 'ਚ ਬੈਠੇ ਈਰਖਾ ਖਾ ਗਿਆ ਜਲਨ ਪੈਦਾ ਹੋਈ ਭਾਦਰ ਸ਼ਾਹ ਤੇ ਤੇ ਗੁੱਸਾ ਉਹ ਨਾ ਕੱਢ ਸਕਿਆ ਪਰ ਉਹ ਗੁੱਸਾ ਕੱਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ آخ لگا تگت گرو ہو تو ولی اللہ کہہ تھی دسویں گرو نانک کہلائے جانے ہو پر تھی دسو تھے کو شکتی کی ہے تھڈے کو عزمت کی ہے تھڈے کوامات کی ہے تو صاحب گرو گوبند سنگھ جی مہاراج فرمان کر لگے سکتی وی کرامت ویخنی ہے کہن لگا ہاں ਕਿਉਂਕਿ ਪੈਗੰਬਰ ਅਵਤਾਰੀ ਪੁਰਸ਼ ਦੀ ਵਲੀ ਅੱਲਾਹ ਦੀ ਪਛਾਣ ਹੀ ਸ਼ਕਤੀ ਤੋਂ ਹੈ ਕਰਾਮਾਤ ਤੋਂ ਹੈ ਅਜ਼ਮਤ ਤੋਂ ਹੈ ਸਾਇ ਵਿਕਣ ਲਗੇ ਵਲੀ ਅੱਲਾਹ ਦੀ ਪਛਾਣ ਕਿਸ ਢੰਗ ਨਾਲ ਹੈ ਸਵਾਲ ਇਹ ਨਹੀਂ ਸਵਾਲ ਇਹ ਹੈ ਕਿ ਤੂੰ ਕਰਾਮਾਤ ਵੇਖਣਾ ਚਾਹੁੰਦਾ ਹੈ ਤੂੰ ਅਜ਼ਮਤ ਵੇਖਣਾ ਚਾਹੁੰਦਾ ਹੈ ਤੂੰ ਸ਼ਕਤੀ ਵੇਖਣਾ ਚਾਹੁੰਦਾ ਹੈ ਉਹ ਸ਼ਕਤੀ ਜੇਕਰ ਤੂੰ ਵੇਖਣੀ ਹੈ ਤਾਂ ਫਿਰ ਵਸਦੀ ਹੈ ਭਾਦਰ ਸ਼ਾਦੇ ਮੋਂ ਦੇ ਚ ਵਾਕ ਨੇ ਬੜੇ ਸੁੰਦਰ ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖੇ ਨੇ ਮਾਰੇ ਬਖਸ਼ੇ ਦੇਰ ਵੀ ਹੀ ਨਾ ਤਿਸ ਮੁਖ ਮੇ ਲਖ ਅਜ਼ਮਤ ਭੀ ਨਾ ਵੇਖ ਤੇ ਸਈ ਭਾਦਰ ਸ਼ਾਦੀ ਜ਼ਬਾਨ ਚੋਂ ਨਿਕਲਿਆ ਹੋਇਆ ਇੱਕ ਅੱਖਰ ਇੱਕ ਗੱਲ ਹਜ਼ਾਰਾਂ ਹੀ ਮੰਨਣ ਨੂੰ ਤਿਆਰ ਨੇ ਇਹ ਚਾਵੇ ਜਿਸ ਨੂੰ ਮਾਰ ਦੇਵੇ ਇਹ ਚਾਵੇ ਜਿਸ ਨੂੰ ਬਖਸ਼ ਦੇਵੇ ਜ਼ਬਾਨ ਚੋਂ ਇੱਕੋ ਗੱਲ ਨਿਕਲਦੀ ਏ ਸੈਂਕੜੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਲੋ ਸਾਹਿਬ ਕਹਿਣ ਲੱਗੇ ਸੈਦ ਇਹ ਕਰਾਮਾਤ ਨਹੀਂ ਤੇ ਹੋਰ ਕੀ ਏ ਇਹ ਅਜ਼ਮਤ ਨਹੀਂ ਤੇ ਹੋਰ ਕੀ ਏ ਤੋ ਦਿਨ ਰਾਤ ਇਸ ਕਰਾਮਾਤ ਨੂੰ ਵੇਖਦਾ ਤੇ ਅਜੇ ਸਮਝਿਆ ਨਹੀਂ ਕਿ ਕਰਾਮਾਤ ਕਿਸ ਨੂੰ ਕਹਿੰਦੇ ਅਜ਼ਮਤ ਕਿਸ ਨੂੰ ਕਹਿੰਦੇ ਸਯਦ ਕਹਿਣ ਲਗਾ ਅਗਰ ਇਹ ਕਰਾਮਾਤ ਹੈ ਇਹ ਅਜ਼ਮਤ ਹੈ ਤਾਂ ਇਹ ਬਾਦਰ ਸ਼ਾਹ ਦੇ ਮੂੰਹ ਦੇ ਚ ਵਸਦੀ ਹੈ ਤੁਹਾਡੇ ਕੋਲ ਕੀ ਹੈ ਤੁਸੀਂ ਕਿਹੜੀ ਤਾਕਤ ਰੱਖਦੇ ਹੋ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ ਤਾਂ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਜੇਬ ਦੇ ਚੋਂ ਇੱਕ ਸੋਨੇ ਦੀ ਮੋਹਰ ਕੱਢੀ ਔਰ ਉਸ ਮੋਹਰ ਨੂੰ ਉਸ ਵਕਤ ਦਿਨਾਰ ਆਖਿਆ ਜਾਂਦਾ ਸੀ ਮੁਗਲ ਕਾਲ ਦੇ ਵਿੱਚ ਹਿੰਦੁਸਤਾਨ ਦੇ ਜੋ ਸਿੱਕਾ ਰਾਜ ਸੀ ਖਾਸ ਕਰਕੇ ਬਾਦਰ ਸ਼ਾਹ ਦੇ ਵਕਤ ਉਹਨਾਂ ਨੇ ਸਿੱਕੇ ਦਾ ਨਾਮ ਦਿਨਾਰ ਰੱਖ ਦਿੱਤਾ ਸੀ ਤਾਂ ਸੋਨੇ ਦੀ ਮੋਹਰ ਨੂੰ ਇੰਜ ਹਥੇਲੀ ਤੇ ਰੱਖ ਕੇ ਸੈਯਦ ਨੂੰ ਮੁਖਾਤਬ ਕਰਦੇ ਪਾਤਸ਼ਾਹ ਕਹਿੰਦੇ ਨੇ ਪਿਖ ਦਿਨਾਰ ਜੋ ਹੱਥ ਹਮਾਰੇ ਇਹੋ ਅਜ਼ਮਤ ਲਿਓ ਦੁਤੀ ਵਿਚਾਰੇ ਇਕ ਦੂਜੀ ਕਰਾਮਾਤ ਹੈ ਇਹ ਵੇਖਦਾ ਪਿਆ ਧਨ ਸੰਸਾਰ ਦੀ ਸਾਰੀ ਹਲਚਲ ਇਹਦੇ ਆਲੇ ਦੁਆਲੇ ਘੁੰਮ ਰਹੀ ਹੈ ਔਰ ਇਹ ਧਨ ਇੱਕ ਮੂਰਖ ਤੇ ਲਾਗਰ ਕਮਜ਼ੋਰ ਬੰਦੇ ਕੋਲ ਹੋਵੇ ਉਸਦੀ ਮਾਨ ਪ੍ਰਤਿਸ਼ਟਾ ਹੋ ਜਾਂਦੀ ਹੈ ਸਾਹਿਬ ਗੁਰਗੰਨ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਵਿਆਖ ਕੋ ਨਾ ਵਡਾ ਮਾਇਆ ਵੜਿਆ ਮਨੁੱਖ ਨਹੀਂ ਵਡਾ ਦਰਸਲ ਉਸ ਦੇ ਕੋਲ ਜੋ ధਨ ਹੈ ਉਸ ਕਰਕੇ ਲੋਕ ਕਿ ਉਸ ਨੂੰ ਵੱਡਾ ਵੱਡਾ ਕਹਿੰਦੇ ਨੇ ਉਸ ਦੀ ਵਡਿਆਈ ਬਣ ਜਾਂਦੀ ਹੈ ਪਰ ਵਾਸਤਵਿਕ ਸਾਬ ਕਹਿੰਦੇ ਨੇ ਸੋ ਵੱਡਾ ਜਿਨ ਰਾਮ ਲੇਵਲਾ ਮੁਖਤਸਰゼ سید ਸੁਣ ਕੇ ਅਗ ਬਗੋਲਾ ਹੋਇਆ ਜਦ ਮਹਾਰਾਜ ਨੇ ਕਿਹਾ ਇਹ ధਨ ਵੀ ਇੱਕ ਤਾਣ ਹੈ ਕਿ ਸ਼ਕਤੀ ਹੈ ਇੱਕ ਅਜ਼ਮਤ ਹੈ ਕਰਾਮਾਤ ਹੈ ਤਾਂ ਸੁਣੋ سید बोलो तज मौने तुम में करामत है कौन सैयद औखाओं के कहन लगा भाई ए करामत ते आखिर धन दी हो गई ना सोने दी है थवाड़े विच केड़ी करामत थवाड़े अच केड़ी शक्ति है सुन दीं आसार महाराज ने मयान चो तलवार गड़ी سن ست گر شمشیر نکاسی سب میں چھٹا سمان پرکاشی وہ شمشیر ایسی چمکی جیسے آسمان بچ بجلی چمک جی تت چن بدن پیت ہوئے گئے لوچن سمکھ نہ کرتے بے ساری محفل دہرے پیلے پی گئے سارے دنگ رہ گئے ایک ہی ہوا ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਕੱਢ ਲਈ ਭਾਦਰਸ਼ਾ ਆਪਣੀ ਥਾਂ ਤੇ ਹੈਰਾਨ ਸੁਨ ਸਤਗੁਰ ਸ਼ਮਸ਼ੀਰ ਨਿਕਾਸੀ ਸਭ ਨੇ ਛਟਾ ਸਮਾਨ ਪ੍ਰਕਾਸੀ ਤਤ ਛਿਨ ਬਦਨ ਪੀਤ ਹੋਏ ਗਏ ਲੋਚਨ ਸਮੁਖ ਨਾ ਕਰਤੇ ਬੈ ਡਰਦਾ ਮਾਰਾ ਕੋਈ ਵੀ ਆਪਣੀ ਅੱਖਾਂ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਰਫ ਨਹੀਂ ਕਰਦਾ ਸਯਦ ਨੂੰ ਮੁਖਾਤਬ ਕਰਦੇ ਹੋਇਆ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ ਤੇਜ ਦੇਪਤ ਸ੍ਰੀ ਮੁਖਤੇ ਕਹੇ ਇਹ ਵੀ ਕਰਾਮਾਤ ਇੱਕ ਆਏ ਐ ਵੀ ਕ ਕਰਾਮਾਤ ਹੈ ਲੇਖਦਾ ਪਿਆ ਮੇਰੇ ਹੱਥ ਦੇ ਚ ਹੁਣ ਤੂੰ ਮੂੰਹੋਂ ਬੋਲ ਕਿ ਕਰਾਮਾਤ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਣਾ ਕੰਮਣ ਲੱਗ ਪਿਆ ਸਯਦ ਕਿਧਰੇ ਮੇਰੀ ਗਰਦਨ ਨਾ ਉਡਾ ਦੇਣ ਹੱਥ ਜੋੜ ਕੇ ਕਹਿਣ ਲੱਗਾ ਨਹੀਂ ਮਹਾਰਾਜ ਮੈਂ ਤੇ ਥੋੜਾ ਆਪ ਜੀ ਨਾਲ ਵਾਰਤਾਲਾਪ ਕਰਨੀ ਸੀ ਸਹਿਬ ਕਹਿੰ ਲਗੇ ਨਹੀਂ ਵਾਰਤਾਲਾਪ ਨਹੀਂ ਤੂੰ ਇਹ ਆਖਦਾ ਹੈ ਕਿ ਮੈਂ ਕੋਈ ਸ਼ਕਤੀ ਦੇਖਣੀ ਹੈ ਕਰਾਮਾਤ ਦੇਖਣੀ ਹੈ ਤੋ ਹੁਣ ਤੂੰ ਮੂੰਹ ਇਹ ਬੋਲ ਕਿ ਕਰਾਮਾਤ ਦਿਖਾਓ ਤੇਸੀ ਤੈਨੂੰ ਕਰਾਮਾਤ ਦਿਖਾਈਏ ਉਹਦੇ ਹੱਥ ਜੋੜ ਗਏ ਨਹੀਂ ਮਹਾਰਾਜ ਮੈਂ ਇਸ ਤਰ੍ਹਾਂ ਦਾ ਤੇ ਕੁਝ ਨਹੀਂ ਦੇਖਣਾ ਚਾਹੁੰਦਾ ਸੀ ਤੋ ਭਾਦਰ ਸ਼ਾਹੀ ਤਰਫ ਮੁਖਾਤਬ ਹੋ ਕੇ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਮੈਂ ਭਾਰਤ ਵਾਸੀਆਂ ਨੂੰ ਇਹ ਕਰਾਮਾਤ ਦੇਣ ਵਾਸਤੇ ਆਇਆ ਜੋ ਸ਼ਕਤੀ ਹੀਣ ਹੋ ਗਏ ਸਨ ਬੁਜਦਿਲ ਹੋ ਗਏ ਸਨ ਔਰ ਇਸ ਦੇਸ਼ ਨੂੰ ਗੁਲਾਮਾਂ ਨੇ ਗੁलाम ਬੜਾਇਆ ਹੈ ਇਹ ਤੇ ਸਾਰਾ ਜਗਤ ਜਾਣਦਾ ਹੈ ਇਸ ਦੇਸ਼ ਨੂੰ ਅਫਗਾਨੀਆਂ ਨੇ ਗੁलाम ਬਣਾਇਆ ਇਰਾਨੀਆਂ ਨੇ ਗੁलाम ਬਣਾਇਆ ਇੱਥੇ ਡੱਚ ਆਏ ਇੱਥੇ ਪੁਰਤਗਈਜ਼ ਆਏ ਇੱਥੇ ਅੰਗਰੇਜ਼ ਆਏ ਮੰਗੋਲ ਆਏ ਅਰਬ ਆਏ ਜੋ ਵੀ ਆਇਆ ਕਾਮਯਾਬ ਹੋਇਆ ਮਾਲਕ ਬਣ ਬੈਠਾ ਦੇਸ਼ ਦੇ ਮਾਲਕ ਗੁਲਾਮ ਬਣ ਗਏ ਦਾਸ ਬਣ ਗਏ ਹਮਲਾਵਰ ਮਾਲਕ ਬਣੇ ਔਰ ਇਹ ਗੁਲਾਮੀ ਇੱਕ ਦਿਨ ਦੀ ਨਹੀਂ ਇੱਕ ਮਹੀਨੇ ਦੀ ਨਹੀਂ ਇੱਕ ਸਾਲ ਦੀ ਨਹੀਂ ਇੱਕ ਸਦੀ ਦੀ ਨਹੀਂ ਸੈਕੜੇ ਸਾਲ ਤੱਕ ਇਹ ਦੇਸ਼ ਗੁਲਾਮ ਰਿਹਾ ਕਦੀ ਮੰਗੋਲਾਂ ਦਾ ਕਦੀ ਅਫਗਾਨੀਆਂ ਦਾ ਕਦੀ ਈਰਾਨੀਆਂ ਦਾ ਕਦੀ ਅਰਬ ਕਦੀ ਡੱਚ ਕਦੀ ਪੁਰਤਗេស ਕਦੀ ਫ੍ਰੈਂਚ ਤੇ ਕਦੀ ਅੰਗਰੇਜ਼ ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁੱਕੇ ਅਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਦਰਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ ਇਹ ਜੋ ਕਰਾਮਾਤ ਵੇਖਣਾ ਚਾਹੁੰਦਾ ਸੀ ਸ਼ਾਇਦ ਹੁਣ ਹੱਥ ਜੋੜ ਕੇ ਖੜਾ ਹੈ ਡਰ ਦਾ ਮਾਰਾ ਬਸ ਮੈਂ ਇਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ ਤਾਂ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ ਦੇਸ਼ ਦੇ ਚ ਰਹਿੰਦੇ ਆਇਆ ਆਪਣੇ ਘਰ ਦੇ ਚ ਰਹਿੰਦੇ ਆਇਆ ਗੁਲਾਮਾਂ ਦੀ ਤਰ੍ਹਾਂ ਨਾ ਰਹਿਣ ਦਾਸਾਂ ਦੀ ਤਰ੍ਹਾਂ ਨਾ ਰਹਿਣ ਮਾਲਕ ਦੀ ਤਰ੍ਹਾਂ ਰਹਿਣ ਸੁੱਤੀ ਹੋਈ ਬੀਰ ਰਸ ਦੀ ਕਲਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਾਇਆ ਮੁਖਤਸਰ ਅਰਜ਼ ਕਰਨ ਤੋਂ ਮੇਰੀ ਮੁਰਾਦ ਇਹ ਕਿ ਧਨ ਵੀ ਇਕ ਤਾਣ ਹੈ ਇਕ ਸ਼ਕਤੀ ਹੈ ਤੇ ਧਨਵਾਨ ਦੀ ਪੂਜਾ ਧਨ ਦੀ ਪੂਜਾ ਕਿਉਂਕਿ ਧਨ ਇੱਕ ਤਾਕਤ ਹੈ तो ਜਿੱਥੇ ਤਾਣ ਹੋਵੇਗਾ ਉੱਥੇ ਮਾਣ ਆ ਜਾਏਗਾ ਤਨ ਦੇ ਤਾਣ ਧਨ ਦੇ ਤਾਣ ਤੋਂ ਬਾਅਦ ਅਗਰ ਕੋਈ ਤਾਣ ਆਹਮ ਹੈ ਤਾਂ ਉਹ ਹੈ ਬੌਧਕ ਤਾਣ ਬੌਧਕ ਬਲ ਦਿਮਾਗੀ ਸ਼ਕਤੀ ਆਮ ਮਨੁੱਖਾਂ ਨਾਲੋਂ ਬੁੱਧੀ ਜ਼ਿਆਦਾ ਤੀਖਣ ਹੋਵੇ ਜ਼ਿੰਦਗੀ ਦੇ ਗਹਿਰੇ ਮਸਲਿਆਂ ਨੂੰ ਸਮਝ ਸਕੇ ਸੰਸਾਰ ਦੀ ਸਮੱਸਿਆਵਾਂ ਦਾ ਉਹਦੇ ਕੋਲ ਸਮਾਧਾਨ ਹੋਵੇ ਤਾਂ ਐਸੇ ਪੁਰਸ਼ ਦੀ ਵੀ ਪ੍ਰਤਿਸ਼ਠਾ ਵੱਧ ਜਾਂਦੀ ਬੌਧਿਕ ਬਲ ਰੱਖਣ ਵਾਲੇ ਕੁਝ ਪੁਰਸ਼ਾਂ ਨੂੰ ਅਕਬਰ ਨੇ ਆਪਣੇ ਦਰਬਾਰ ਦਾ ਰਤਨ ਆਖਿਆ ਸੀ ਇਨ੍ਹਾਂ ਰਤਨਾ ਦੇ ਚੋਂ ਜਨਾਬ ਫੈਜ਼ੀ ਕਵੀ ਰਹੇ ਰਾਜਾ ਮਾਨ ਸਿੰਘ ਮੁੱਲਾ ਦੋ ਪਿਆਜ਼ਾ ਬੀਰਬਲ ਔਰ ਤਾਨਸੈਂਦਾ ਖਾਸ ਅਸਥਾਨ ਸੀ ਇਨ੍ਹਾਂ ਮਨੁੱਖਾਂ ਨੂੰ ਰਤਨ ਆਖਣ ਤੋਂ ਮੁਰਾਦ ਇਤਨੀ ਸੀ ਕਿ ਆਮ ਮਨੁੱਖਾਂ ਨਾਲੋਂ ਜ਼ਿਆਦਾ ਸੂਝਵਾਨ ਸੋ ਸੂਝ ਸਮਝਵੀ ਇੱਕ ਸ਼ਕਤੀ ਹੈ ਇੱਕ ਤਾਨ ਹੈ ਤਾਣ ਦੇ आले ਦੁਲੇ ਮਾਨ ਹੋਵੇਗਾ ਸ਼ਾਇਰ ਲੋਗ ਸੰਗੀਤਕਾਰ ਮੂਰਤੀਕਾਰ ਮੁਸਵਰ اور ਸ਼ਾਸਤਰ ਵਿਦਿਆ ਦੇ ਗਿਆਤੇ ਇਸ ਤਰ੍ਹਾਂ ਦੇ ਜਿਹੜੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਸੰਸਾਰ ਦੇ ਵਿੱਚ ਬੜੀ ਉਹਨਾਂ ਨੂੰ ਪ੍ਰਤਿਸ਼ਟਾ ਮਿਲਦੀ ਹੈ ਕਿਉਂਕਿ ਉਹਨਾਂ ਕੋਲ ਵੀ ਇੱਕ ਤਾਣ ਹੈ ਇਹ ਤਾਣ ਦਿਮਾਗੀ ਤਾਣ ਹੈ ਪਹਿਲਵਾਨ ਦੇ ਕੋਲ ਤਨ ਦਾ ਤਾਣ ਹੈ ਦਾਰਸ਼ਨਿਕ ਦੇ ਕੋਲ ਦਿਮਾਗ ਦਾ ਤਾਣ ਹੈ ਆਮ ਸਰੀਰਾਂ ਦੇ ਨਾਲੋਂ ਪਹਿਲਵਾਨ ਦਾ ਸਰੀਰ ਬਹੁਤ ਭਾਰੀ ਪਰਖਮ ਹੈ ਤੇ ਸ਼ਕਤੀਸ਼ਾਲੀ ਹੈ ਆਮ ਮਨੁੱਖਾਂ ਦੇ ਨਾਲੋਂ ਦਾਰਸ਼ਨਿਕ ਫਿਲਾਸਫਰ ਚਿੱਤਰਕਾਰ ਤੇ ਕਵੀ ਕੋਲ ਬੌਧਿਕ ਬਲ ਜ਼ਿਆਦਾ ਹੁੰਦਾ ਹੈ ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਤਨ ਦੀ ਸ਼ਕਤੀ ਨਾਲ ਕੋਈ ਹਿਰਦਾ ਸ਼ੁੱਧ ਨਹੀਂ ਹੁੰਦਾ ਪਹਿਲਵਾਨ ਲਾਜ਼ਮੀ ਨਹੀਂ ਕਿ ਸੰਤ ਹੋਵੇ ਪਗਤ ਹੋਵੇ ధਨવાન ਜ਼ਰੂਰੀ ਨਹੀਂ ਕਿ ਅੰਦਰੋਂ ਪਵਿੱਤਰ ਹੋਵੇ ਇਸ ਸ਼ਕਤੀ দিয়া ਅੰਦਰ ਦੀ ਪਵਿੱਤਰਤਾ ਦੇ ਨਾਲ ਕੋਈ ਤੱਲਕ ਨਹੀਂ ਇਸੇ ਤਰੀਕੇ ਨਾਲ ਬૌਧਿਕ ਬਲ ਰੱਖਣ ਵਾਲਾ ਪੁਰਸ਼ ਦਾਰਸ਼ਨਿਕ ਫਿਲਾਸਫਰ ਕਵੀ ਸੰਗੀਤਕਾਰ ਚਿੱਤਰਕਾਰ ਹਿਰਦੇ ਦਾ ਵੀ ਸ਼ੁੱਧ ਹੋਵੇ ਇਹ ਕੋਈ ਜ਼ਰੂਰੀ ਨਹੀਂ ਇਹ ਲਾਜ਼ਮੀ ਨਹੀਂ ਕਈ ਵਾਰ ਸਦਾ ਚਾਰ ਦਿੱਤੇ ਕਵਿਤਾ ਲਿਖਣ ਵਾਲੇ ਦੁਰਾਚਾਰ ਦੀ ਅਗਨ ਵਿੱਚ ਜਲ ਰਹੇ ਹੁੰਦੇ ਹਨ ਅੰਮ੍ਰਿਤ ਦੇ ਉੱਤੇ ਗੀਤ ਲਿਖਣ ਵਾਲੇ ਆਪਣੀ ਜ਼ਿੰਦਗੀ ਨੂੰ ਕਈ ਵਾਰ ਜ਼ਹਿਰ ਬਣਾ ਲੈਂਦੇ ਨੇ ਪ੍ਰਕਾਸ਼ ਤੇ ਚਾਨਣੇ ਦੇ ਉੱਤੇ ਧੂਆਂ ਧਾਰ ਤਕਰੀਰ ਕਰਨ ਵਾਲੇ ਕਈ ਵਾਰ ਉਹਨਾਂ ਦੇ ਮਾਨਸਿਕ ਮੰਡਲ ਦੇ ਵਿੱਚ ਮਸਿਆ ਦੀ ਰਾਤ ਆਉਂਦੀ ਹੈ ਤਾਰੀਕੀ ਆਉਂਦੀ ਹੈ ਬਹੁਤ ਗਹਿਰੀਆਂ ਗੱਲਾਂ ਪਿਛਲੀ ਸਦੀ ਦੇ ਮਸ਼ਹੂਰੋ ਮਾਰੂਫ ਸ਼ਾਇਰ ਗਾਲिब ਨੇ ਆਖੀਆਂ ਸ਼ਾਇਰੀ ਦੀ ਦੁਨੀਆ 'ਚ ਕਵਿਤਾ ਦੀ ਦੁਨੀਆ 'ਚ ਉਸ ਦਾ ਆਪਣਾ ਇੱਕ ਖਾਸ ਥਾਂ ਹੈ ਇਕਬਾਲ ਜੈਸਾ ਸ਼ਾਇਰ ਵੀ ਕਹਿੰਦਾ ਹੈ ਕਿ ਮਨੁੱਖ ਦਾ ਦਿਮਾਗ ਕਿੱਥੇ ਤੱਕ ਪ੍ਰਵਾਸ ਕਰ ਸਕਦਾ ਹੈ ਕਿਤਨੀ ਬੁਲੰਦੀਆਂ ਨੂੰ ਛੂਹ ਸਕਦਾ ਹੈ ਇਹ ਪ੍ਰੇਰਣਾ ਮੈਨੂੰ ਗਾਲिब ਤੋਂ ਮਿਲੀ ਗਾਲਬ ਬ੍ਰਹਮ ਗਿਆਨੀ ਦੀ ਤਰ੍ਹਾਂ ਹੀ ਕਹਿੰਦਾ ਹੈ ਬਾਜ਼ੀ ਚਾਏ ਇਤਫਾਲ ਹੈ ਦੁਨੀਆ ਮੇਰੇ ਆਗੇ ਇਹ ਸਾਰੀ ਦੁਨੀਆ ਇੱਕ ਬੱਚਿਆਂ ਦਾ ਖੇਲ ਹੈ ਹੁਣ ਭਗਤ ਵੀ ਕਹਿੰਦੇ ਨੇ ਇਹ ਜਗਤ ਬੱਚਿਆਂ ਦਾ ਖੇਲ ਹੈ ਆਵਨ ਜਾਣ ਇੱਕ ਖੇਲ ਬਨਾਇਆ ਆਗਿਆਕਾਰੀ ਕਿਨੀ ਮਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ

ਇਕ ਬਾਤ ਹੈ ਔਰੰਗ ਸਲੀਮਾ ਮੇਰੇ ਨਜ਼ਦੀਕ ਇੱਕ ਖੇਲ ਹੈ ਅਜਾਜ਼ ਮਸੀਹਾ ਮੇਰੇ ਆਗੇ ਤਖਤ ਸਲੀਮਾਨੇ ਇੱਕ ਬੱਚਿਆਂ ਦਾ ਖੇਲ ਹੈ Hazrat Isa ਦੇ ਮੌਜਜ਼ੇ ਕਿਉਂਕਿ ਮੌਜਜ਼ੇ Isa ਨਾਲ ਜੁੜੇ ਹੋਏ ਨੇ ਬਈ ਉਹਨੇ ਕਬਰਾਂ ਵਿੱਚੋਂ ਮੁਰਦੇ ਜ਼ਿੰਦਾ ਕੀਤੇ ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੰਦਰੁਸਤ ਕਰ ਦਿੱਤਾ ਅੰਧੇ ਨੂੰ ਬਿਨਾਈ ਮਿਲ ਗਈ ਪਾਗਲ ਨੂੰ ਦਿਮਾਗ ਮਿਲ ਗਿਆ ਨਿਰਧਨ ਨੂੰ ਧਨ ਮਿਲ ਗਿਆ ਗਾਲिब ਕਹਿੰਦੇ ਬੱਚਿਆਂ ਦੀ ਖੇਲ ਹੈ ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆ ਗਏ ਹਜ਼ਰਤ ঈਸਾ ਦੇ ਜਿਹੜੇ ਮੌਜੂਜ਼ੇ ਨੇ ਇਹ ਵੀ ਇੱਕ ਬੱਚਿਆਂ ਦਾ ਖੇਲ ਹੈ ਪ੍ਰਵਾਜ਼ ਗਾਲिब ਦੀ ਬੜੀ ਉੱਚੀ ਦਿਮਾਗੀ ਵਿਚਾਰਾਂ ਬੜੀਆਂ ਮਹਾਨ ਕਿਰਦਾਰ ਮਹਾਨ ਨੇ ਉੱਚੇ ਵਿਚਾਰ ਉੱਚੇ ਕਿਰਦਾਰ ਨੂੰ ਜਨਮ ਨਹੀਂ ਦੇ ਸਕਤੇ ਸ਼ਰਾਬ ਦਾ ਇਹ ਰਸੀਆ ਸੀ ਦਿਨ ਰਾਤ ਸ਼ਰਾਬ ਪੀ ਕੇ ਆਪਣਾ ਗਮ ਭੁਲਾਉਣ ਦੀ ਕੋਸ਼ਿਸ਼ ਕਰਦਾ ਸੀ ਇਨਾ ਉੱਚੇ ਵਿਚਾਰਾਂ ਨੇ ਉਸ ਦੀ ਜ਼ਿੰਦਗੀ ਦੀ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਦਿੱਤਾ ਸੀ ਔਰ ਮਰਦੇ ਦਮ ਤੱਕ ਵੀ ਸ਼ਰਾਬ ਦੀ ਲਤ ਦੇ ਚ ਰਿਹਾ ਕਹਿੰਨ ਜਦ ਅਸ਼ਦਾ ਦਮ ਨਿਕਲਣ ਲੱਗਾ ਤਾਂ ਆਲੇ ਦੁਆਲੇ شاਗਿਰਦ ਖੜੇ ਸਨ ਉਹ ਕਹਿਣ ਲੱਗੇ ਉਸਤਾਦ ਜੀ ਕੋਈ ਸੇਵਾ ਇਸ ਵਕਤ ਕਰਨੀ ਹੋਵੇ ਤੇ ਹੁਕਮ ਕਰੋ ਗ਼ਾਲिब ਕਹਿਣ ਲਗਾ ਸ਼ਰਾਬ ਲਿਓ شاਗਿਰਦ ਕਹਿਣ ਲਗੇ ਅੱਲਾ ਦਾ ਨਾਮ ਲਿਓ ਜਾ ਰਹੇ ਹੋ ਸੰਸਾਰ ਤੋਂ ਤੋ ਗ਼ਾਲिब ਕਹਿੰਦਾ ਨਹੀਂ ਜੇ ਅੱਲਾ ਕੋਲ ਵੀ ਮੈਂ ਜਾ ਰਿਹਾ ਤੋ ਪੀ ਕੇ ਹੀ ਜਾਣਾ ਚਾਹਦਾ ਨਸ਼ੇ ਚ ਜਾਣਾ ਚਾਹਦਾ ਲਿਆਓ ਸ਼ਰਾਬ ਦੀ ਸਰਾਹੀ ਲਿਆਂਦੀ ਗਈ ਪਰ ਹੱਥਾਂ ਦੇ ਚ ਕੰਬੜੀ ਛੜੀ ਹੋਈ ਸੀ ਦਮ ਨਿਕਲ ਰਿਹਾ ਸੀ ਸਿਰਫ ਅੱਖਾਂ ਖੁੱਲੀਆਂ ਸਨ ਬਾਕੀ ਹੱਥਾਂ ਪੈਰਾਂ ਦੇ ਚੋਂ ਪ੍ਰਾਣ ਨਿਕਲ ਚੁਕੇ ਸਨ ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ ਉਹ ਅੰਗ ਸਤਨ ਹੋ ਜਾਂਦੇ ਨੇ ਬੇਹਰਕਤ ਹੋ ਜਾਂਦੇ ਨੇ شاگردہ نے دیکھ لیا استاد جا رہا ہے سرائی چکن گئے روکی بول کے روکیا ہاتھ میں جمبش نہیں آنکھوں میں تو دم ہے رہنے دو ابھی ساغرو مینا میرے آگے یہ ٹھیک ہے میرے ہاتھ دم نہیں میں نہیں چک سکتا یہ پیالہ پر میری تے دم ہے میں ویک سک میں کے پیانگا ਮੈਂ ਵੇਖ ਕੇ ਆਪਣੇ ਆਪ ਨੂੰ ਤਸੱਲੀ ਦੇਾਂਗਾ ਇਤਨੀਆਂ ਬੁਲੰਦ ਵਿਚਾਰਾਂ ਜਗਤ ਨੂੰ ਦੇਣ ਵਾਲਾ ਖੁਦ ਜ਼ਿੰਦਗੀ ਦਲਦਲ ਵਿੱਚ ਫਸੀ ਹੋਈ ਹੈ ਦੁੱਖਾਂ ਦੇ ਪਰੇਸ਼ਾਨੀ ਤੇ ਬੇਚੈਨੀ ਦੇ ਇਸ ਵਾਸਤੇ ਤਾਨ ਦਾ ਤਾਣ ਧਨ ਦਾ ਤਾਣ ਬૌਧਿਕ ਤਾਣ ਮਾਣ ਨੂੰ ਤੇ ਜਨਮ ਦਿੰਦਾ ਹੈ ਮਾਣ ਤੇ ਬੜਾ ਮਿਲ ਜਾਂਦਾ ਹੈ ਪ੍ਰਤਿਸ਼ਠਾ ਤੇ ਬਹੁਤ ਮਿਲ ਜਾਂਦੀ ਹੈ ਪਰ ਜੀਵਨ ਦੀ ਮੂਲ ਸਮੱਸਿਆਵਾਂ ਨੂੰ ਕੋਈ ਸਮਾਧਾਨ ਨਹੀਂ ਮਿਲਦਾ ਉਹ ਬਣੀਆਂ ਰਹਿੰਦੀਆਂ ਦਿਮਾਗੀ ਤਾਣ ਤੋਂ ਬਾਅਦ ਬੌਧਿਕ ਬਲ ਤੋਂ ਬਾਅਦ ਸੰਸਾਰ ਦੇ ਵਿੱਚ ਜਿਸ ਤਾਣ ਦੀ ਚਰਚਾ ਹੈ ਉਹ ਹੈ ਰਾਜਸੀ ਤਾਣ ਕਿਸੇ ਨੂੰ ਕੁਰਸੀ ਮਿਲ ਗਈ ਹੈ ਔਦਾ ਮਿਲ ਗਿਆ ਹੈ ਤਾਂ ਇਹ ਵੀ ਇੱਕ ਤਾਣ ਹੈ ਇਹ ਵੀ ਇੱਕ ਸ਼ਕਤੀ ਹੈ ਆਲੇ ਦੁਆਲੇ ਮਾਣ ਪ੍ਰਕਰਮਾ ਕਰੇਗਾ ਉਹਦੀ ਵੀ ਪ੍ਰਤਿਸ਼ਟਾ ਹੋਵੇਗੀ ਬੜੀ ਪੂਜਾ ਹੋਵੇਗੀ ਰਾਜਸੀ ਤਾਣ ਤੋਂ ਬਾਅਦ ਜਿਸ ਤਾਣ ਦੀ ਧਾਰਮਿਕ ਦੁਨੀਆ ਦੇ ਚਰਚਾ ਹੈ ਉਹ ਹੈ ਮਾਨਸਿਕ ਤਾਣ ਕਿਸੇ ਮੰਤਰ ਦਾ ਵਿੱਚ ਬਾਰ ਬਾਰ ਧਿਆਨ ਜੋੜ ਕੇ ਰਟਨ ਕਰਕੇ ਜਾਪ ਕਰਕੇ ਕੁਝ ਸ਼ਕਤੀ ਜੋ ਮਿਲਦੀ ਹੈ ਉਸ ਨੂੰ ਮਾਨਸਿਕ ਤਾਣ ਕਹਿੰਦੇ ਨੇ ਰਿੱਧੀ ਜਾਂ ਸਿੱਧੀ ਗੁਪਤ ਹੋ ਜਾਣਾ ਪ੍ਰਗਟ ਹੋ ਜਾਣਾ ਉੱਡ ਜਾਣਾ ਥੱਲੇ ਆ ਜਾਣਾ ਇਸ ਤਰ੍ਹਾਂ ਦੀ ਸ਼ਕਤੀਆਂ ਅਕਸਰ ਜੋਗੀ ਲੋਕ ਸਾਧਕ ਲੋਗ ਪ੍ਰਗਟ ਕਰ ਦੇ ਸੋ ਤਾਂ ਸਹਿਬਾਂ ਦੀ ਬਾਣੀ ਦਾ ਇਹ ਫਰਮਾਨ ਹੈ ਇਸ ਤਰ੍ਹਾਂ ਦੀ ਸਿੱਧੀਆਂ ਨਾਲ ਵੀ ਹਿਰਦਾ ਸ਼ੁੱਧ ਨਹੀਂ ਹੁੰਦਾ ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਆ ਤੇ ਮਨੁੱਖ ਖੰਡਾ ਬ੍ਰਹਮੰਡਾ ਦਾ ਵੀ ਭਰਮਣ ਕਰਕੇ ਆ ਜਾਏ ਔਰ ਪਰਮਾਣੂ ਜਿੰਨਾ ਬਾਰੀਕ ਹੋ ਕੇ ਪਰਮਾਣੂ ਪਰਯੰਤ ਅਕਾਸ਼ੇ ਦੀਪ ਲੋਸੇ ਖੰਡਣੇ ਪਰ ਬਿਨਾ ਅਧਿਆਤਮਕ ਬਲ ਤੋਂ जिंदगी दी मूल समस्यावां नु समाधान नहीं मिलेगा तो आध्यात्मिक बल किस तरह मिलेगा आत्मा जो परमात्मा ਨਾਲ जुड़ਦੀ ਹੈ तो आध्यात्मिक बल मिलता है आध्यात्मिक बल दे मिलदियां जगत दिया सारीयां ताकतां कदमां दे सजदा करदियां कदमां दे झुकदियां आध्यात्मिक बल मिलता है परमात्मा ਨਾਲ जुड़न करके ते परमात्मा ਨਾਲ जुड़न दा ढंग है सिमरन जाप गुरु नामिक दे कोलो ਸਿਰਫ ਇਹੀ ਸ਼ਕਤੀ ਸੀ ਕਿ ధਨਵਾਨ ਵੀ ਝੁਕੇ ਗੁਣਵਾਨ ਵੀ ਝੁਕੇ ਹੁਕਮਰਾਨ ਵੀ ਝੁਕੇ ਬੜੇ ਬੜੇ ਪਹਿਲਵਾਨ ਵੀ ਗੁਰਨਾਨਕ ਦੇ ਕਦਮਾਂ ਤੇ ਸਜਦਾ ਕਰਦੇ ਰਹੇ ਇਹੀ عظیم ਤਾਣ ਹੈ ਇਹੀ عظیم ਸ਼ਕਤੀ ਹੈ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਦੇਖ हे ਪ੍ਰਭ ਤੇਰਾ ਨਾਮ ਹੀ ਮੇਰਾ ਤਾਣ ਹੈ ਤੇਰਾ ਨਾਮ ਹੀ ਮੇਰਾ ਮਾਣ ਹੈ ਪਰਮਾਤਮਾ ਨਿਰਮਲ ਹੈ ਉਹਦਾ ਤਾਣ ਵੀ ਨਿਰਮਲ ਹੈ ਪਰਮਾਤਮਾ ਨਿਰਮਲ ਹੈ ਉਹਦਾ ਮਾਣ ਵੀ ਨਿਰਮਲ ਹੈ ਪਰਮਾਤਮਾ ਦੇ ਨਾਮ ਤੋਂ ਜੋ ਤਾਣ ਮਿਲਦਾ ਹੈ ਜੋ ਮਾਣ ਮਿਲਦਾ ਹੈ ਉਹਦੇ ਨਾਲ ਹਿਰਦਾ ਹੋਰ ਸੁਧ ਹੁੰਦਾ ਹੈ ਕਿਉਂਕਿ ਪਰਮਾਤਮਾ ਸਵੈਮ ਨਿਰਮਲ ਹੈ ਧਨ ਦੇ ਤਾਣ ਨਾਲ ਤਨ ਦੇ ਤਾਣ ਨਾਲ ਬੌਧਿਕ ਤਾਣ ਨਾਲ ਰਾਜਸੀ ਤਾਣ ਨਾਲ ਤੇ ਕਈ ਵਾਰ ਹਿਰਦਾ ਅਸ਼ੁੱਧ ਹੋ ਜਾਂਦਾ ਹੈ ਔਰ ਮੈਲਾ ਹੋ ਜਾਂਦਾ ਕਿਉਂਕਿ ਸਾਰਾ ਜਗਤ ਮੈਲਾ ਹੈ ਤੇ ਜਗਤ ਦਾ ਤਾਣ ਹਿਰਦੇ ਨੂੰ ਮੈਲਾ ਹੀ ਕਰ ਛੱਡਦਾ ਹੈ ਜਗਤ ਦੇ ਕਰਤੇ ਦਾ ਤਾਣ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਇਸ ਵਾਸਤੇ ਗੁਰਬਾਣੀ ਦੀ ਪ੍ਰੇਰਣਾ ਹੈ ਐ ਮਨੁੱਖ ਜੇ ਤੂੰ ਤਾਣ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਨਾਮ ਦਾ ਹੀ ਤਾਣ ਪ੍ਰਾਪਤ ਕਰ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਵਟੇਕ ਜਦ ਜੋਗੀਆਂ ਨੇ ਪੁੱਛਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਕੌਣ ਸਕਤ ਤੋ ਇੱਥੇ ਲਿਆਈ ਕਿਹੜੀ ਸ਼ਕਤੀ ਦੇ ਆਸਰੇ ਤੇ ਤੁਸੀਂ ਸੁਮੇਰ ਪਰਬਤ ਤੇ ਆਇਓ ਤੋ ਸਹਿਬਾਨੇ ਕਹਿ ਦਿੱਤਾ ਸੀ ਬਿਨਾ ਨਾਮ ਤੋ ਬਿਨਾ ਸਤ ਸੰਗ ਤੋ ਬਿਨਾ ਬਾਣੀ ਤੋ ਮੇਰੇ ਕੋਲ ਹੋਰ ਕੋਈ ਸ਼ਕਤੀ ਨਹੀਂ ਔਰ ਕੋਈ ਤਾਣ ਨਹੀਂ